ਸਾਹਿਬ ਜੀ। ਸ਼੍ਰੀ ਰਾਗ ਮਹਲਾ ਤੀਜਾ। ਹਰਿ ਜੀ ਸਚਾ ਸਚੁ ਤੂ ਸਭ ਕਿਛ ਤੇਰੈ ਚੀਰੈ। ਲੱਖ 84 ਤਰਸਦੇ ਫਿਰੇ, ਬਿਨ ਗੁਰ ਭੇਟੇ ਪੀਰੈ। ਹਰਿ ਜੀਉ ਬਖਸ਼ੇ ਬਖਸ਼ ਲਏ, ਸੂਖ ਸਦਾ ਸਰੀਰੈ। ਗੁਰ ਪ੍ਰਸਾਦੀ ਸੇਵ ਕਰੀ, ਸਚ ਗਹਿਰ ਗੰਭੀਰੈ। ਮਨ ਮੇਰੇ ਨਾਮ ਰਤੇ ਸੁਖ ਹੋਏ, ਗੁਰਮਤਿ ਨਾਮ ਸਲਾਹੀਐ, ਦੂਜਾ ਅਵਰ ਨਾ ਕੋਏ। ਰਹਾਉ। ਧਰਮ ਰਾਏ ਨੋ ਹੁਕਮ ਹੈ, ਬੈ ਸੱਚਾ ਧਰਮ ਵਿਚਾਰ। ਦੂਜੈ ਭਾਏ ਦੁਸ਼ਟ ਆਤਮਾ, ਉਹ ਤੇਰੀ ਸਰਕਾਰ। ਅਧਿਆਤਮੀ ਹਰ ਗੁਣ ਤਾਸ, ਮਨ ਜਪੈ ਏਕ ਮੁਰਾਰ। ਤਿਨ ਕੀ ਸੇਵਾ ਧਰਮ ਰਾਏ ਕਰੈ, ਧਨ ਸਵਾਰਨ ਹਾਰ। ਮਨ ਕੇ ਵਿਕਾਰ ਮਨੈ ਤਜੈ, ਮਨ ਚੂਕੈ ਮੋਹ ਅਭਿਮਾਨ। ਆਤਮ ਰਾਮ ਪਛਾਣਿਆ, ਸਹਜੇ ਨਾਮ ਸਮਾਨ। ਬਿਨ ਸਤਿਗੁਰ ਮੁਕਤ ਨਾ ਪਾਈਐ, ਮਨਮੁਖ ਫਿਰੈ ਦੀਵਾਨ। ਸ਼ਬਦ ਨਾ ਚੀਨੈ ਕਥਨੀ ਬਦਨੀ ਕਰੇ, ਬਿਖਿਆ ਮਾਹੇ ਸਮਾਨ। ਸਭ ਕਿਛ ਆਪੇ ਆਪ ਹੈ, ਦੂਜਾ ਅਵਰ ਨਾ ਕੋਏ। ਜਿਉ ਬੋਲਾਏ ਤਿਉ ਬੋਲੀਐ, ਜਾਂ ਆਪ ਬੋਲਾਏ ਸੋਏ। ਗੁਰਮੁਖ ਬਾਣੀ ਬ੍ਰਹਮ ਹੈ, ਸ਼ਬਦ ਮਿਲਾਵਾ ਹੋਏ।
ਨਾਨਕ ਨਾਮ ਸਮਾਲ ਤੂੰ ਜਿਤ ਸੇਵਿਐ ਸੁਖ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸ਼ਬਦਾਂ ਦੀ ਲੜੀਵਾਰ ਕਥਾ, ਜਿਸ ਦੇ ਵਿੱਚੋਂ ਅੱਜ ਦਾ ਸ਼ਬਦ ਆਪ ਜੀ ਨੇ ਸੁਣਿਆ ਹੈ। ਇਹ ਸ਼ਬਦ ਰਾਗ ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਿਆ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 38 ਅੰਗ ਤੇ ਆਰੰਭ ਹੋ ਕੇ 39 ਅੰਗ ਤੇ ਸਮਾਪਤ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਆਓ ਪਾਵਨ ਸ਼ਬਦ ਦੀ ਵਿਚਾਰ ਨਾਲ ਸਾਂਝ ਪਾਈਏ। ਇਸ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਕੇ ਰਸਨਾ ਪਵਿੱਤਰ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਨੇ ਇਸ ਸ਼ਬਦ ਦੇ ਅੰਦਰ ਜੋ ਉਪਦੇਸ਼ ਬਖਸ਼ੇ ਨੇ, ਰਹਾਉ ਦੀ ਪੰਕਤੀ ਤੋਂ ਵਿਚਾਰ ਆਰੰਭ ਕਰਦੇ ਹਾਂ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ, ਮਨ ਮੇਰੇ ਨਾਮ ਰਤੇ ਸੁਖ ਹੋਏ, ਗੁਰਮਤਿ ਨਾਮ ਸਲਾਹੀਐ, ਦੂਜਾ ਅਵਰ ਨਾ ਕੋਏ। ਰਹਾਉ। ਭਾਈ, ਮਨ ਜਿਹਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜੇਕਰ ਤਾਂ ਮਨੁੱਖ ਮਾਇਆ ਦੇ ਵਿੱਚ ਫਸਿਆ, ਮਾਇਆ ਪਿੱਛੇ ਭੱਜਿਆ, ਮਾਇਆ ਵਿੱਚ ਗਲਤਾਨ ਹੈ, ਤੇ ਉਹਨੂੰ ਕਹਿੰਦੇ ਨੇ ਮਨਮੁਖ ਹੋ ਗਿਆ। ਤੇ ਜੇਕਰ ਗੁਰਮਤਿ ਦੇ ਨਾਲ ਜੁੜਿਆ ਹੋਇਆ, ਰਤਿਆ ਹੋਇਆ, ਫਿਰ ਉਹ ਗੁਰਮੁਖ ਹੋ ਗਿਆ। ਜਦੋਂ ਮਨਮੁਖਤਾ ਵਾਲੀ ਅਵਸਥਾ ਹੈ, ਉਸ ਵਕਤ ਜਦੋਂ ਮਨ ਦੇ ਵਿੱਚ ਨਾਮ ਨਹੀਂ, ਸਤਿਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਏ ਮਨ ਖੁੱਟ ਹਰ ਤੇਰਾ ਨਹੀਂ ਵਿਸਾਸਾ, ਤੂੰ ਮਹਾ ਉਤਮਾਦਾ। ਖਰ ਕਾ ਪੈਖਰ ਤਉ ਛੁਟੈ ਜੋ ਉੱਪਰ ਲਾਦਾ। ਉਸ ਵਕਤ ਮਨ ਦੀ ਗੱਲ ਇਸ ਤਰ੍ਹਾਂ ਆਉਂਦੀ ਕਿ ਇਹਦਾ ਕੋਈ ਵਸਾਹ ਨਹੀਂ। ਤੇ ਜਦੋਂ ਮਨ ਦੇ ਅੰਦਰ ਗੁਰਮਤਿ ਘਰ ਕਰ ਜਾਂਦੀ ਹੈ ਤੇ ਫਿਰ ਇਸੇ ਮਨ ਦੀ ਗੱਲ ਆਉਂਦੀ ਹੈ, ਇਹ ਮਨ ਸੁੰਦਰ ਆਪਣਾ, ਕਿ ਫਿਰ ਉਸ ਵਕਤ ਜੀਵਨ ਆਨੰਦਿਤ ਹੋ ਜਾਂਦਾ ਹੈ। ਇਸ ਲਈ ਭਾਈ ਇਸ ਮਨ ਨੂੰ ਗੁਰੂ ਦੀ ਮੱਤ ਨਾਲ ਜੋੜੀਏ ਤੇ ਉਸ ਗੁਰੂ ਦੀ ਮੱਤ ਵਾਸਤੇ ਇਹ ਉਪਦੇਸ਼ ਨੇ ਮਨ ਨੂੰ, ਮਨ ਮੇਰੇ ਨਾਮ ਰਤੇ ਸੁਖ ਹੋਏ। ਐ ਮੇਰੇ ਮਨਾ, ਜੀਵਨ ਦਾ ਅਸਲ ਸੁੱਖ ਨਾਮ ਦੇ ਵਿੱਚ ਭਿੱਜ ਕੇ ਹੈ, ਨਾਮ ਦੇ ਵਿੱਚ ਜੁੜ ਕੇ ਹੈ, ਨਾਮ ਦੇ ਵਿੱਚ ਰਤ ਕੇ ਹੈ। ਬਹੁਤ ਆਨੰਦ ਹੈ ਨਾਮ ਦਾ, ਬਹੁਤ ਆਨੰਦ ਹੈ। ਇਹ ਜਿਹੜਾ ਨਾਮ ਹੈ, ਕੋਈ ਵੀ ਜਦੋਂ ਨਾਮ ਜਪੇਗਾ, ਸਿਮਰਨ ਕਰੇਗਾ, ਉਹਨੂੰ ਬੜਾ ਆਨੰਦ ਆਵੇਗਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜੇ ਉਹ ਗੁਰੂ ਵਾਲਾ ਬਣ ਕੇ ਗੁਰੂ ਦੀ ਮੱਤ ਧਾਰਨ ਕਰਕੇ ਨਾਮ ਲਵੇ, ਫਿਰ ਜਿਹੜਾ ਆਨੰਦ ਹੈ ਉਹ ਸਦੀਵੀ ਹੈ। ਗੁਰਮਤੀ ਨਾਮ ਸਲਾਹੀਐ, ਦੂਜਾ ਅਵਰ ਨਾ ਕੋਏ। ਜੇ ਅਸੀਂ ਗੁਰੂ ਦੀ ਮੱਤ ਲੈ ਕੇ ਨਾਮ ਜਪੀਏ, ਸਿਫਤ ਸਾਲਾਹ ਕਰੀਏ ਅਕਾਲ ਪੁਰਖ ਵਾਹਿਗੁਰੂ ਦੀ, ਫਿਰ ਸਮਝ ਆਉਂਦੀ ਹੈ ਕਿ ਉਸ ਵਰਗਾ ਕੋਈ ਹੋਰ ਹੈ ਹੀ ਨਹੀਂ। ਗੁਰੂ ਸਾਹਿਬ ਬਚਨ ਕਰਦੇ ਨੇ, ਹਰਿ ਜੀ ਸੱਚਾ ਸੱਚ ਤੂੰ, ਸਭ ਕਿਛ ਤੇਰੈ ਚੀਰੈ। ਹੇ ਵਾਹਿਗੁਰੂ, ਐ ਪਰਮਾਤਮਾ, ਤੂੰ ਸਦਾ ਥਿਰ ਹੈ, ਤੂੰ ਸੱਚਾ ਹੈ, ਤੂੰ ਸਦੀਵੀ ਕਾਲ ਵਾਸਤੇ ਹੈ। ਜੋ ਵੀ ਹੈ, ਚਾਹੇ ਉਹ ਦ੍ਰਿਸ਼ਟਮਾਨ ਹੈ, ਚਾਹੇ ਅਦ੍ਰਿਸ਼ਟ ਹੈ, ਸਾਰਾ ਕੁਝ ਤੇਰੇ ਅਧੀਨ ਹੈ। ਸਭ ਕੁਝ ਤੇਰੇ ਚੀਰੈ, ਸਾਰਾ ਕੁਝ ਤੇਰੇ ਵੱਸ ਵਿੱਚ ਹੈ, ਤੇਰੇ ਦਾਇਰੇ ਵਿੱਚ ਹੈ।
ਲੱਖ 84 ਤਰਸਦੇ ਫਿਰੇ, ਬਿਨ ਗੁਰ ਭੇਟੇ ਪੀਰੈ। ਇਹ ਜਦੋਂ ਇਹਦਾ ਉਚਾਰਨ ਆਣਾ ਹੈ, ਇਹ ਫਿਰੇ ਤੇ ਵਿਸ਼ਰਾਮ ਲੱਗਣਾ ਹੈ। ਆਮ ਜਦੋਂ ਅਸੀਂ ਪੜ੍ਹਦੇ ਹਾਂ, ਜਿਸ ਤਰ੍ਹਾਂ ਬਾਣੀ ਦੀ ਚਾਲ ਚੱਲਦੀ ਹੈ ਬਾਕੀ ਸ਼ਬਦਾਂ ਦੀ, ਉੱਥੇ ਫਿਰ ਤਰਸਦੇ ਤੇ ਵਿਸ਼ਰਾਮ ਲੱਗ ਜਾਂਦਾ ਸਾਡੇ ਤੋਂ ਕਈ ਵਾਰੀ ਗਲਤੀ ਨਾਲ। ਪਰ ਜਦੋਂ ਇਹ ਸ਼ਬਦਾਂ ਦੀ ਭਾਵ ਨੂੰ ਸਮਝਾਂਗੇ, ਫਿਰ ਫਿਰੇ ਤੇ ਲੱਗਣਾ ਹੈ। ਲੱਖ 84 ਤਰਸਦੇ ਫਿਰੇ, ਬਿਨ ਗੁਰ ਭੇਟੇ ਪੀਰੈ। ਭਾਈ, ਜਿਹੜੇ ਮਨੁੱਖਾ ਜਨਮ ਦੇ ਵਿੱਚ ਗੁਰੂ ਦੇ ਲੜ ਨਹੀਂ ਲੱਗੇ, ਗੁਰੂ ਵਾਲੇ ਨਹੀਂ ਬਣੇ, ਗੁਰੂ ਦੇ ਚਰਨਾਂ ਨਾਲ ਜੁੜ ਕੇ ਨਾਮ ਬਾਣੀ ਨਾਲ ਨਹੀਂ ਜੁੜੇ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਸੇ ਕਾਰਨ ਉਹ 84 ਲੱਖ ਜੂਨਾਂ ਵਿੱਚ ਭਟਕਦੇ ਆਏ ਨੇ। ਹੁਣ ਇਹ ਅਵਸਰ ਮਿਲਿਆ ਹੈ, ਇਹ ਇੱਕ ਮੌਕਾ ਮਿਲਿਆ ਹੈ। ਜਿਹੜਾ ਬਹੁਤ ਵਧੀਆ ਮੌਕਾ ਹੋਵੇ ਉਹਨੂੰ ਅਸੀਂ ਕਹਿੰਦੇ ਸੁਨਹਿਰੀ ਮੌਕਾ ਮਿਲਿਆ, ਜਿਹਨੂੰ ਬਾਬਾ ਜੀ ਕਹਿੰਦੇ ਨੇ ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਆਪਣੇ ਹਿਰਦੇ ਅੰਦਰ ਵਿਚਾਰ ਕਰਕੇ ਦੇਖ, ਤੇਰੇ ਕੋਲ ਇਹ ਮੌਕਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਗੁਰਪੀਰ ਤੋਂ ਬਿਨਾਂ, ਭਾਵ ਗੁਰੂ ਵਾਲੇ ਬਣੇ ਤੋਂ ਬਿਨਾਂ ਸਾਨੂੰ ਜਨਮਾਂ ਜਨਮਾਂਤਰਾਂ ਵਿੱਚ ਭਟਕਣਾ ਪੈਂਦਾ ਹੈ। ਇਸ ਲਈ ਅਸੀਂ ਹੁਣ ਮਾਨਸ ਜਨਮ ਵਿੱਚ ਆਏ ਹਾਂ। ਇਹ ਬੀਤਦਾ ਜਾਂਦਾ ਹੈ, ਬੀਤਦਾ ਜਾਂਦਾ ਹੈ, ਕਿਤੇ ਇਹ ਨਾ ਹੋ ਜਾਏ ਕਿ ਬਿਲਕੁਲ ਹੀ ਹੱਥੋਂ ਚਲੀ ਜਾਵੇ ਗੱਲ, ਭਾਵ ਮੌਤ ਆ ਜਾਏ ਤੇ ਮੁੜ ਕੇ ਵਕਤ ਨਹੀਂ ਮਿਲਣਾ, ਫੇਰ ਇਹ ਅਵਸਰ ਨਹੀਂ ਮਿਲਣਾ। ਸਤਿਗੁਰੂ ਬਾਣੀ ਵਿੱਚ ਆਖਦੇ ਨੇ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿੱਥਿਆ ਮੋਹ ਬੰਧੈ ਨਿਤ ਪਾਰਚ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਜਿਹੜੀ ਜੀਵਨ ਦੀ, ਇਹ ਸਵਾਸਾਂ ਦੀ ਨਦੀ, ਜੀਵਨ ਦੀ ਨਦੀ, ਜਿੱਦਾਂ ਨਦੀ ਨਹੀਂ ਪਿੱਛੇ ਨੂੰ ਦੇਖਦੀ ਮੁੜ ਕੇ ਅੱਗੇ ਤੋਂ ਅੱਗੇ ਪਾਣੀ ਜਾ ਰਿਹਾ, ਇਸ ਤਰ੍ਹਾਂ ਜੀਵਨ ਵੀ ਇਸੇ ਤਰ੍ਹਾਂ ਜਾ ਰਿਹਾ।
ਹਰਿ ਜੀਉ ਬਖਸ਼ੇ ਬਖਸ਼ ਲਏ ਸੂਖ ਸਦਾ ਸ਼ਰੀਰੈ। ਜੇਕਰ ਅਸੀਂ ਗੁਰਚਰਨਾਂ ਨਾਲ ਜੁੜਾਂਗੇ ਤੇ ਵਾਹਿਗੁਰੂ ਸਾਨੂੰ ਬਖਸ਼ ਦੇਵੇਗਾ। ਸਦਾ ਸਾਨੂੰ ਸਰੀਰ ਦੇ ਅੰਦਰ ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਸੁੱਖ ਮਿਲ ਜਾਣਗੇ। ਜਿਹਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ, ਸਦਾ ਸੁਖ ਮਨ ਵਸੈ, ਦੁੱਖ ਸੰਸਾਰੈ ਖੋਵੈ। ਗੁਰ ਨਵ ਨਿਧ ਦਰਿਆਉ ਜਨਮ ਹਮ ਕਾਲਖ ਧੋਵੈ। ਸੋ ਕਉ ਟਲ ਗੁਰ ਸੇਵੀਐ ਅਹਿਨਿਸ ਸਹਿ ਸੁਭਾਏ। ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਏ। ਵਾਹਿਗੁਰੂ ਬਖਸ਼ ਦਿੰਦਾ ਹੈ ਜਦੋਂ ਅਸੀਂ ਉਹਦੇ ਚਰਨਾਂ ਨਾਲ ਜੁੜਦੇ ਹਾਂ ਗੁਰਬਾਣੀ ਦੇ ਰਾਹੀਂ। ਗੁਰ ਪ੍ਰਸਾਦੀ ਸੇਵ ਕਰੀ ਸੱਚ ਗਹਿਰ ਗੰਭੀਰੈ। ਇਸ ਲਈ ਮੈਨੂੰ ਚਾਹੀਦਾ ਹੈ ਕਿ ਮੈਂ ਗੁਰੂ ਦੇ ਰਾਹੀਂ ਵਾਹਿਗੁਰੂ ਦੀ ਸੇਵਾ 'ਚ ਜੁੜਾਂ, ਉਸ ਗਹਿਰ ਗੰਭੀਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜਾਂ। ਮੇਰਾ ਇਹ ਜੀਵਨ ਦਾ ਲਕਸ਼ ਹੋਵੇ। ਗੁਰੂ ਪਾਤਸ਼ਾਹ ਬਚਨ ਕਰਦੇ ਨੇ, ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ। ਜਿਹੜਾ ਅਸੀਂ ਇਹ ਗੱਲ ਸੁਣਦੇ ਹਾਂ ਕਿ ਧਰਮਰਾਜ ਬੈਠਾ ਹੈ, ਧਰਮਰਾਜ ਲੇਖਾ ਕਰਦਾ ਹੈ, ਕਈ ਵਾਰੀ ਇਸ ਤਰ੍ਹਾਂ ਦੀਆਂ ਅਸੀਂ ਕਹਾਣੀਆਂ ਵੀ ਸੁਣਦੇ ਹਾਂ, ਲੋਕਾਂ ਕੋਲੋਂ ਸੁਣਦੇ ਹਾਂ, ਕੋਈ ਮਰ ਗਿਆ, ਧਰਮਰਾਜ ਕੋਲ ਪਹੁੰਚ ਗਿਆ ਤੇ ਉਹਨੇ ਵਾਪਸ ਭੇਜ ਦਿੱਤਾ ਤੇ ਇਹਦਾ ਸਮਾਂ ਨਹੀਂ ਹੋਇਆ, ਜਾਂ ਇੱਦਾਂ ਦੀਆਂ ਅਸੀਂ ਬਹੁਤ ਕਥਾ ਕਹਾਣੀਆਂ ਸੁਣਦੇ ਹਾਂ ਕਿ ਧਰਮਰਾਜ ਇੱਕ ਬਹੁਤ ਵੱਡਾ ਗ੍ਰੰਥ ਅੱਗੇ ਰੱਖ ਕੇ ਬੈਠਾ ਹੈ, ਜਿਹਦੇ ਵਿੱਚ ਉਹਦਾ ਲੇਖਾ ਲਿਖਿਆ ਹੈ, ਕਿਸੇ ਨੂੰ ਉਹ ਜਿਹੜਾ ਹੈ ਮੁਕਤ ਕਰ ਦਿੰਦਾ ਹੈ। ਆਮ ਗੱਲਾਂ ਹੈ, ਕਿਸੇ ਨੂੰ ਕਹਿੰਦੇ ਸਵਰਗਾਂ 'ਚ ਭੇਜ ਦਿੰਦਾ ਹੈ, ਕਿਸੇ ਨੂੰ ਨਰਕਾਂ 'ਚ ਭੇਜ ਦਿੰਦਾ ਹੈ। ਇਹ ਦੰਤ ਕਥਾਵਾਂ ਸੁਣਦੇ ਹਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਧਰਮਰਾਜ ਨੂੰ ਇੱਕ ਹੁਕਮ ਕੀਤਾ ਹੋਇਆ ਹੈ। ਧਰਮਰਾਜ ਨੂੰ ਹੁਕਮ ਹੈ। ਕੀ ਹੁਕਮ ਹੈ? ਬਹਿ ਸੱਚਾ ਧਰਮ ਵਿਚਾਰ, ਕਿ ਤੂੰ ਸੱਚ ਦੀ ਵਿਚਾਰ ਕਰਨੀ ਹੈ, ਸੱਚੇ ਧਰਮ ਦੀ ਵਿਚਾਰ ਕਰਨੀ ਹੈ, ਧਰਮ ਦਾ ਨਿਆਂ ਕਰਨਾ ਹੈ, ਸੱਚ ਦਾ ਨਿਆਂ ਕਰਨਾ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਅੱਗੇ, ਦੂਜੈ ਭਾਏ ਦੁਸ਼ਟ ਆਤਮਾ ਉਹ ਤੇਰੀ ਸਿਰ ਕਾਰ। ਧਰਮ ਰਾਏ ਨੂੰ ਇਹ ਅਕਾਲ ਪੁਰਖ ਵਾਹਿਗੁਰੂ ਨੇ ਕਹਿ ਛੱਡਿਆ ਹੈ ਕਿ ਜਿਹੜੇ ਲੋਕ ਮਨਮੁਖਤਾਈ ਵਾਲਾ ਜੀਵਨ ਬਤੀਤ ਕਰਦੇ ਨੇ, ਜਿਹੜੇ ਬੇਗੁਰੇ ਰਹਿੰਦੇ ਨੇ, ਉਹ ਮਾਇਆ ਦੇ ਪਿੱਛੇ ਲੱਗ ਕੇ ਆਪਣਾ ਜੀਵਨ ਵਿਅਰਥ ਗਵਾ ਲੈਂਦੇ ਨੇ। ਇਸ ਕਰਕੇ ਉਹ ਲੋਕ ਉਹ ਤੇਰੀ ਰਈਏ ਆਂਦੇ ਨੇ, ਉਹ ਲੋਕ ਤੇਰੇ ਅਧੀਨ ਆਂਦੇ ਨੇ, ਕਿਉਂਕਿ ਨਾਮ ਤੋਂ ਬਿਨਾਂ ਜੀਵਨ ਦੁਸ਼ਟਤਾਈ ਵਾਲਾ ਹੈ। ਇਸ ਲਈ ਜਿਹੜੇ ਨਾਮ ਤੋਂ ਟੁੱਟ ਕੇ ਜੀਵੰਦੇ ਨੇ, ਉਹ ਦੁਸ਼ਟ ਆਤਮਾ ਉਹ ਤੇਰੇ ਅਧੀਨ ਆਉਂਦੇ ਨੇ ਸਾਰੇ, ਉਹ ਤੇਰੇ ਵੱਸ ਵਿੱਚ ਪੈਣਗੇ ਸਾਰੇ। ਜਿਹਨੂੰ ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਅਧਿਆਤਮੀ ਹਰ ਗੁਣ ਤਾਸ, ਮਨ ਜਪੈ ਏਕ ਮੁਰਾਰ। ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ, ਅਕਾਲ ਪੁਰਖ ਦਾ ਨਾਮ ਸਿਮਰਿਆ ਹੈ, ਅਧਿਆਤਮਿਕ ਕਰਮ ਕੀਤੇ ਨੇ, ਆਤਮਿਕ ਤੌਰ ਤੇ, ਮਾਨਸਿਕ ਤੌਰ ਤੇ ਨਾਮ ਬਾਣੀ ਨਾਲ ਜੁੜੇ ਨੇ, ਤੇ ਉਹਨਾਂ ਨੂੰ ਗੁਣਾਂ ਦਾ ਖਜ਼ਾਨਾ ਵਾਹਿਗੁਰੂ ਮਿਲ ਪੈਂਦਾ, ਕਿਉਂਕਿ ਉਹ ਉਸ ਦਾ ਸਿਮਰਨ ਕਰ ਲੈਂਦੇ ਨੇ, ਜੀਵਨ ਸਫਲ ਕਰ ਲੈਂਦੇ ਨੇ। ਜਿਹੜੇ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਦੇ ਨੇ, ਗੁਰਮਤਿ ਦੇ ਨਾਲ ਜੁੜਦੇ ਨੇ, ਗੁਰੂ ਸਾਹਿਬ ਆਖਦੇ ਨੇ, ਤਿਨ ਕੀ ਸੇਵਾ ਧਰਮ ਰਾਏ ਕਰੈ, ਧੰਨ ਸਵਾਰਨ ਹਾਰ। ਭਾਈ ਧੰਨਤਾ ਦੇ ਯੋਗ ਨੇ ਜਿਹੜੇ ਨਾਮ ਜਪਦੇ ਨੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਧਰਮ ਰਾਏ ਦੇ ਕੋਲ ਜੇਕਰ ਕਿਤੇ ਉਹ ਚਲੇ ਜਾਣ ਆਪਣੀ ਮਰਜ਼ੀ ਨਾਲ, ਉਹਨਾਂ ਨੂੰ ਜਾਣਾ ਨਹੀਂ ਪੈਂਦਾ, ਜੇਕਰ ਚਲੇ ਜਾਂਦੇ ਨੇ ਤੇ ਧਰਮ ਰਾਏ ਆਪਣੇ ਸਿੰਘਾਸਣ ਤੋਂ ਉੱਠ ਕੇ ਖੜਾ ਹੋ ਜਾਂਦਾ ਹੈ, ਹੱਥ ਜੋੜਦਾ ਹੈ ਨਾਮ ਜਪਣ ਵਾਲਿਆਂ ਨੂੰ ਧਰਮ ਰਾਏ। ਇਸੇ ਕਰਕੇ ਗੁਰੂ ਸਾਹਿਬਾਂ ਨੇ ਇਹ ਬਚਨ ਕੀਤੇ ਨੇ, ਕਹਿੰਦੇ ਨੇ ਵਾਹਿਗੁਰੂ ਨੇ ਧਰਮ ਰਾਏ ਨੂੰ ਇਹ ਗੱਲ ਕਹਿ ਛੱਡੀ ਹੋਈ ਹੈ ਕਿ ਭਾਈ ਜਿੱਥੇ ਗੁਰਮਤਿ ਦੇ ਧਾਰਨੀ ਨੇ, ਗੁਰਮੁਖ ਨੇ, ਨਾਮ ਜਪਣ ਵਾਲੇ ਨੇ, ਬੰਦਗੀ ਵਾਲੇ ਲੋਕ ਨੇ, ਸਿਮਰਨ ਵਾਲੇ ਲੋਕ ਨੇ, ਉਹਨਾਂ ਨੂੰ ਤੂੰ ਕੁਝ ਨਹੀਂ ਕਹਿਣਾ, ਤੇ ਜੇਕਰ ਤੂੰ ਕੁਝ ਕਹੇਂਗਾ ਤੇ ਤੇਰੇ ਤੇ ਸਖਤਾਈ ਹੋ ਜਾਏਗੀ, ਧਰਮ ਰਾਏ ਦਾ ਆਪਣਾ ਨੁਕਸਾਨ ਹੋ ਜਾਏਗਾ। ਇਸ ਕਰਕੇ ਧਰਮ ਰਾਏ ਨੇ ਆਪਣੇ ਦੂਤਾਂ ਨੂੰ ਇਹ ਕਹਿ ਛੱਡਿਆ ਹੋਇਆ ਹੈ। ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ, ਕੀ ਆਖਿਆ? ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਕਿ ਜਿੱਥੇ ਵਾਹਿਗੁਰੂ ਦੀ ਬੰਦਗੀ ਕਰਨ ਵਾਲੇ, ਭਜਨ ਕਰਨ ਵਾਲੇ, ਸਿਮਰਨ ਕਰਨ ਵਾਲੇ, ਬੰਦਗੀ ਨਾਲ ਜੁੜਨ ਵਾਲੇ, ਤੇ ਉਹਨਾਂ ਦੇ ਨੇੜੇ ਨਾ ਜਾਇਓ, ਆਪਣੇ ਦੂਤਾਂ ਨੂੰ ਕਿਹਾ। ਜੇ ਚਲੇ ਗਏ ਤੇ ਫਸ ਜਾਓਗੇ ਤੁਸੀਂ ਤੇ ਮੈਂ ਵੀ ਫਸਾਂਗਾ, ਨਾ ਤੁਹਾਡਾ ਛੁਟਕਾਰਾ ਹੋਣਾ ਤੇ ਨਾ ਮੇਰਾ। ਇਸ ਕਰਕੇ ਗੁਰਮੁਖਾਂ ਦੇ ਨੇੜੇ ਨਹੀਂ ਜਾਣਾ।
ਇਸ ਲਈ ਤਿਨ ਕੀ ਸੇਵਾ ਧਰਮ ਰਾਏ ਕਰੈ ਧੰਨ ਸਵਾਰਨਹਾਰ। ਨਾਮ ਜਪਣ ਵਾਲਿਆਂ ਦੀ ਤੇ ਧਰਮ ਰਾਏ ਵੀ ਖੜ੍ਹਾ ਹੋ ਕੇ ਸੇਵਾ ਕਰਦਾ, ਹੱਥ ਜੋੜ ਕੇ ਖੜ੍ਹ ਜਾਂਦਾ ਹੈ। ਐਡਾ ਨਾਮ ਦਾ ਪ੍ਰਤਾਪ ਹੈ। ਮਨ ਕੇ ਵਿਕਾਰ ਮਨੈ ਤਜੈ, ਮਨ ਚੂਕੈ ਮੋਹ ਅਭਿਮਾਨ। ਨਾਮ ਬਾਣੀ ਨਾਲ ਜੁੜ ਕੇ ਸਾਨੂੰ ਕੀ ਕਰਨਾ ਚਾਹੀਦਾ ਹੈ? ਮਨ ਦੇ ਵਿਕਾਰ ਮਨ ਦੇ ਵਿੱਚੋਂ ਕੱਢ ਦੇਣੇ ਚਾਹੀਦੇ ਨੇ ਤੇ ਮਨ ਦੇ ਵਿੱਚੋਂ ਫਿਰ ਮੋਹ ਤੇ ਅਭਿਮਾਨ ਨੂੰ ਬਿਲਕੁਲ ਕੱਢ ਦੇਣਾ ਚਾਹੀਦਾ ਹੈ ਨਾਮ ਜਪ ਕੇ। ਆਤਮ ਰਾਮ ਪਛਾਣਿਆ ਸਹਿਜੇ ਨਾਮ ਸਮਾਨ। ਜਿਨ੍ਹਾਂ ਨੇ ਨਾਮ ਜਪ ਕੇ ਆਪਣੇ ਅੰਤਰਾਤਮੇ ਵਿੱਚ ਵਾਹਿਗੁਰੂ ਨੂੰ ਵਸਦਾ ਜਾਣ ਲਿਆ, ਸਹਿਜ ਅਵਸਥਾ ਵਿੱਚ ਆ ਗਏ, ਉਹ ਨਾਮ ਦੇ ਵਿੱਚ ਸਮਾ ਜਾਂਦੇ ਨੇ। ਬਿਨ ਸਤਿਗੁਰ ਮੁਕਤ ਨਾ ਪਾਈਐ, ਮਨਮੁਖ ਫਿਰੈ ਦੀਵਾਨ। ਇਸ ਲਈ ਭਾਈ ਸਤਿਗੁਰੂ ਤੋਂ ਬਿਨਾਂ ਕੋਈ ਮੁਕਤ ਨਹੀਂ ਹੋ ਸਕਿਆ, ਨਾ ਹੋ ਸਕੇਗਾ। ਇਸੇ ਲਈ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਚਨ ਕੀਤੇ ਨੇ, ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਕਿ ਭਾਈ ਪੂਰੇ ਗੁਰੂ ਦੇ ਉਪਦੇਸ਼ਾਂ ਨਾਲ ਜੁੜਨਾ, ਦੁਨੀਆ ਵਿੱਚ ਗੁਰੂ ਬੜੇ ਨੇ, ਲੇਕਿਨ ਸੱਚਾ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਅਕਾਲ ਪੁਰਖ ਵਾਹਿਗੁਰੂ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਖੰਡੇ ਬਾਟੇ ਦਾ ਅੰਮ੍ਰਿਤ ਖੰਡੇ ਕੀ ਪਾਹਲ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਤੇ ਜਿਹੜੇ ਨਹੀਂ ਸਮਝਦੇ ਉਹ ਮਨ ਦੇ ਪਿੱਛੇ ਫਿਰਦੇ ਨੇ, ਤੇ ਉਹ ਸਤਿਗੁਰੂ ਕਹਿੰਦੇ ਦੀਵਾਨਿਆਂ ਤਰ੍ਹਾਂ ਉਹ ਕਮਲੇ ਨੇ, ਪਾਗਲ ਨੇ। ਬਿਨ ਸਤਿਗੁਰ ਮੁਕਤ ਨਾ ਪਾਈਐ, ਮਨਮੁਖ ਫਿਰੈ ਦੀਵਾਨ। ਮਨਮੁਖ ਬੰਦੇ ਦੀਵਾਨਿਆਂ ਤਰ੍ਹਾਂ ਫਿਰਦੇ ਨੇ, ਪਾਗਲਾਂ ਤਰ੍ਹਾਂ ਫਿਰਦੇ ਨੇ, ਕਿਉਂਕਿ ਸ਼ਬਦ ਨਾ ਚੀਨੈ ਕਥਨੀ ਬਦਨੀ ਕਰੇ, ਵਿਖਿਆ ਮਾਹਿ ਸਮਾਨ। ਜਿਹੜੇ ਗੁਰੂ ਦੇ ਸ਼ਬਦ ਦੀ ਪਛਾਣ ਨਹੀਂ ਕਰਦੇ, ਉਹ ਸਿਰਫ ਫੋਕੀਆਂ ਗੱਲਾਂ ਹੀ ਕਰਦੇ ਨੇ ਮੂੰਹ ਦੇ ਨਾਲ। ਬਦਨ ਮੁਖ ਕਥਨੀ ਕਹਿਣਾ, ਸਿਰਫ ਮੂੰਹ ਨਾਲ ਗੱਲਾਂ ਹੀ ਕਰਦੇ ਨੇ, ਜੀਵਨ ਵਿੱਚ ਨਹੀਂ ਧਾਰਦੇ, ਸ਼ਬਦ ਨੂੰ ਨਹੀਂ ਪਛਾਣਦੇ, ਤੇ ਉਹਨਾਂ ਦਾ ਜੀਵਨ ਵਿਸ਼ੇ ਵਿਕਾਰਾਂ ਵਿੱਚ ਸਮਾਇਆ ਹੁੰਦਾ ਹੈ, ਉਹਦੇ ਵਿੱਚ ਗਲਤਾਨ ਹੁੰਦਾ ਹੈ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਜੀਵ ਦੇ ਵੀ ਕੀ ਵੱਸ ਹੈ ਭਾਈ, ਸਭ ਕਿਛ ਆਪੇ ਆਪ ਹੈ, ਦੂਜਾ ਅਵਰ ਨਾ ਕੋਏ। ਕਰਨ ਕਾਰਨ ਸਮਰੱਥ ਤੇ ਅਕਾਲ ਪੁਰਖ ਆਪ ਹੈ ਨਾ, ਕੋਈ ਹੋਰ ਥੋੜ੍ਹਾ ਹੈ। ਫਿਰ ਇਨਸਾਨ ਕਰੇ ਕੀ? ਜਿਉ ਬੋਲ ਆਏ ਤਿਉ ਬੋਲੀਐ, ਜਾਂ ਆਪ ਬੁਲਾਏ ਸੋਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿੱਦਾਂ ਉਹ ਬੁਲਾਉਂਦਾ, ਜਿੱਦਾਂ ਕਿਸੇ ਤੋਂ ਕਰਾਉਂਦਾ, ਉਸੇ ਤਰ੍ਹਾਂ ਕਰਦਾ, ਜਿੱਦਾਂ ਉਹ ਬੁਲਾਉਂਦਾ ਉੱਦਾਂ ਹੀ ਬੋਲਦਾ।
ਸਤਿਗੁਰੂ ਪਾਤਸ਼ਾਹ ਨੇ ਇਹ ਬਚਨ ਕਰੇ ਨੇ। ਕਹਿੰਦੇ ਨੇ, ਕਾਠ ਕੀ ਪੁਤਰੀ ਕਹਾਂ ਕਰੇ ਬਪੁਰੀ, ਖਿਲਾਵਨਹਾਰੋ ਜਾਣੇ। ਜਿਸ ਤਰ੍ਹਾਂ ਲੱਕੜ ਦੇ ਖਿਡੌਣੇ ਉਹਨਾਂ ਦੇ ਵੱਸ ਵਿੱਚ ਕੁਝ ਵੀ ਨਹੀਂ ਹੁੰਦਾ, ਜਿਸ ਤਰ੍ਹਾਂ ਕਠਪੁਤਲੀ ਦਾ ਨਾਚ ਕਰਾਉਣ ਵਾਲਾ ਧਾਗਿਆਂ ਦੇ ਨਾਲ ਕਠਪੁਤਲੀਆਂ ਨੂੰ ਬੰਨ੍ਹਿਆ ਤੇ ਆਪਣੀਆਂ ਉਂਗਲਾਂ ਦੇ ਵਿੱਚ ਫਸਾਏ ਹੋਏ ਧਾਗੇ ਜਿਸ ਤਰ੍ਹਾਂ ਉਹ ਪਰਦੇ ਦੇ ਉੱਤੇ ਪਿੱਛੇ ਬੈਠਾ ਉਹਨਾਂ ਨੂੰ ਹਿਲਾਉਂਦਾ ਹੈ, ਉਸ ਤਰ੍ਹਾਂ ਉਹ ਕਠਪੁਤਲੀਆਂ ਹਿਲਦੀਆਂ ਨੇ। ਇਸ ਕਰਕੇ ਵਾਹਿਗੁਰੂ ਦੇ ਹੱਥ ਹੈ, ਅਸੀਂ ਤੇ ਉਹਦੇ ਹੱਥ ਦੀਆਂ ਕਠਪੁਤਲੀਆਂ ਹੈ। ਗੁਰਮੁਖ ਬਾਣੀ ਬ੍ਰਹਮ ਹੈ, ਸ਼ਬਦ ਮਿਲਾਵਾ ਹੋਏ। ਭਾਈ, ਗੁਰੂ ਦੇ ਰਾਹੀਂ ਬ੍ਰਹਮ ਬਾਣੀ ਜਿਹੜੀ ਹੈ, ਉਹ ਸਾਨੂੰ ਬ੍ਰਹਮ ਨਾਲ ਮਿਲਾਉਂਦੀ ਹੈ ਤੇ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਪਰਮਾਤਮਾ ਨਾਲ ਮਿਲਾਪ ਹੋਣਾ ਹੈ। ਗੁਰ ਸ਼ਬਦ ਤੋਂ ਬਿਨਾਂ ਉਹਦੇ ਨਾਲ ਮਿਲਾਪ ਨਹੀਂ ਹੋ ਸਕਦਾ। ਪਰਮਾਤਮਾ ਨਾਲ ਮਿਲਾਪ ਕਰਨ ਦਾ ਇਹ ਪਰਵਾਨਾ ਹੈ ਗੁਰੂ ਦਾ ਸ਼ਬਦ। ਸ਼ਬਦ ਹੀ ਸਭ ਕੁਝ ਹੈ। ਸਤਿਗੁਰੂ ਪਾਤਸ਼ਾਹ ਆਖਰੀ ਪੰਕਤੀ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਨਾਨਕ ਨਾਮ ਸੰਭਾਲ ਤੂੰ, ਜਿਤ ਸੇਵਿਐ ਸੁਖ ਹੋਏ। ਗੁਰੂ ਪਾਤਸ਼ਾਹ ਕਹਿੰਦੇ, ਹੇ ਨਾਨਕ, ਤੂੰ ਆਪਣੇ ਅੰਦਰ ਨਾਮ ਨੂੰ ਸਾਂਭ ਕੇ ਰੱਖ, ਆਪਣੇ ਨਾਮ ਨੂੰ, ਪਰਮਾਤਮਾ ਦੇ ਨੂੰ ਆਪਣੇ ਮਨ ਵਿੱਚ ਸਾਂਭ। ਜਿਸ ਤਰ੍ਹਾਂ ਨਾਮ ਦੇ ਰਾਹੀਂ ਨਾਮ ਜਪਿਆਂ ਹੀ ਸੁੱਖ ਮਿਲਦੇ ਨੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਪਾਵਨ ਬਾਣੀ ਦੇ ਉਪਦੇਸ਼ ਸਾਡੇ ਹਿਰਦੇ ਅੰਦਰ ਵਸ ਜਾਣ ਤੇ ਗੁਰੂ ਸਾਹਿਬ ਨੇ ਜਿਹੜੇ ਬਚਨ ਕਹੇ ਨੇ, ਮਨ ਮੇਰੇ ਨਾਮ ਰਤੇ ਸੁਖ ਹੋਏ, ਗੁਰਮਤਿ ਨਾਮ ਸਲਾਹੀਐ ਦੂਜਾ ਅਵਰ ਨਾ ਕੋਏ। ਕਿ ਐ ਮੇਰੇ ਮਨਾ, ਨਾਮ ਦੇ ਵਿੱਚ ਲੱਗ ਕੇ ਹੀ ਸੁੱਖ ਮਿਲਣੇ ਨੇ ਤੇ ਗੁਰੂ ਦੀ ਮੱਤ ਲੈ ਕੇ ਨਾਮ ਜਪਣਾ ਚਾਹੀਦਾ ਹੈ। ਗੁਰ ਪਰਮੇਸ਼ਰ ਤੋਂ ਬਿਨਾਂ ਦੂਸਰਾ ਕੋਈ ਮੁਕਤ ਕਰਨ ਦੀ ਸਮਰੱਥਾ ਨਹੀਂ ਰੱਖਦਾ। ਸੋ ਐਨੇ ਕੁ ਅੱਖਰ ਪ੍ਰਵਾਨ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।